ਹਾਂਜੀ ਦਰਸ਼ਕੋ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel Only Truth 028। ਜਿਵੇਂ ਕਿ ਪੰਜਾਬ ਸਰਕਾਰ ਘਰ ਘਰ ਆਟਾ ਦੇਣ ਦੀ ਸਕੀਮ ਲੈ ਕੇ ਆ ਰਹੀ ਹੈ, ਇਸ ਦੇ ਖਿਲਾਫ ਰਾਸ਼ਨ ਡੀਪੂ ਹੋਲਡਰਾਂ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਪਾਈ ਹੋਈ ਹੈ। ਅੱਜ 8 ਫਰਵਰੀ ਨੂੰ ਦੋਵਾਂ ਧਿਰਾਂ ਵੱਲੋਂ ਇਸ ਵਿਸ਼ੇ ਤੇ ਖੂਬ ਬਹਿਸ ਹੋਈ। ਇਸ ਵਿਸ਼ੇ ਤੇ ਅਸੀਂ ਰਾਸ਼ਨ ਡੀਪੂ ਹੋਲਡਰ ਯੂਨੀਅਨ ਦੇ ਸੂਬਾ ਪ੍ਰਧਾਨ ਸ੍ਰੀ ਸੁਖਵਿੰਦਰ ਸਿੰਘ ਜੀ ਕਾਂਝਲਾ ਨਾਲ ਗੱਲਬਾਤ ਕੀਤੀ। ਸੋ ਪੂਰੀ ਜਾਣਕਾਰੀ ਉਹਨਾਂ ਤੋਂ ਹੀ ਲੈਂਦੇ ਹਾਂ।
ਹੈਲੋ।
ਹਾਂਜੀ ਪ੍ਰਧਾਨ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਾਕਮ ਭੌਰਾ, ਮਹਿਲਾ ਚੌਂਕ, YouTube channel only truth 028 ਵੱਲੋਂ ਬੋਲ ਰਿਹਾ ਜੀ।
ਹਾਂਜੀ ਹਾਂਜੀ।
ਤੇ ਮਤਲਬ ਮੇਰੀ ਗੱਲ ਸ੍ਰੀ ਸੁਖਵਿੰਦਰ ਸਿੰਘ ਜੀ ਕਾਂਝਲਾ ਨਾਲ ਹੋ ਰਹੀ ਹੈ ਜੀ?
ਹਾਂਜੀ ਹਾਂਜੀ, ਸੁਖਵਿੰਦਰ ਸਿੰਘ ਕਾਂਝਲਾ, ਪੰਜਾਬ ਪ੍ਰਧਾਨ ਦੀ ਟੀਮ ਜੀ। ਹਾਂਜੀ।
ਹਾਂਜੀ ਹਾਂਜੀ, ਪਹਿਲਾਂ ਤਾਂ ਅਸੀਂ ਸਾਡੇ ਚੈਨਲ ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਹਾਂਜੀ, ਬਾਕੀ ਪ੍ਰਧਾਨ ਜੀ ਥੋੜਾ ਜਿਹਾ ਪੁੱਛਣਾ ਚਾਹਾਂਗੇ, ਅੱਜ ਮਤਲਬ ਆਪਣੀ ਕੋਈ ਸੁਣਵਾਈ ਹੋਈ ਹੈ, ਜਿਹੜੇ ਆਪਣੇ ਫੈਸਲਾ ਤੁਸੀਂ ਰਿਟ ਵਗੈਰਾ ਪਾਈ ਹੋਈ ਸੀ, ਤੇ ਥੋੜਾ ਜਿਹਾ ਵਿਸਤਾਰ ਨਾਲ ਦੱਸੋਗੇ ਅੱਜ ਕੀ ਕੀ ਹੋਇਆ ਤੇ ਕੀ ਅੱਗੇ ਕੀ ਪਲਾਨ ਬਣੀ ਜਾਂ ਕੀ ਡੇਟ ਮਿਲੀ?
ਧੰਨਵਾਦ ਜੀ। ਅੱਜ ਸਾਡੀ ਨਾ ਜਿਹੜੀ ਘਰ ਘਰ ਆਟਾ ਪਹੁੰਚਾਉਣਾ ਹੈ, ਪੰਜਾਬ ਸਰਕਾਰ ਡਰਾਮੇ ਕਰ ਰਹੀ ਹੈ।
ਹਾਂਜੀ ਹਾਂਜੀ, ਹਾਂਜੀ ਹਾਂਜੀ।
ਪੰਜਾਬ ਸਰਕਾਰ ਕਹਿੰਦੀ ਸੀ ਵੀ ਜਿਹੜੀ ਭੀੜ ਲੱਗਦੀ ਹੈ ਜਾਂ ਲਾਈਨਾਂ ਲੱਗਦੀਆਂ ਨੇ, ਅੱਜ ਮਾਰਕਫੈਡ ਦੇ ਵਿੱਚ ਨਾ ਜਿਹੜੇ ਡੀਪੂ ਨਵੇਂ ਬਣਾਏ ਨੇ ਇਹਨਾਂ ਨੇ, ਇਹ ਪੰਜਾਬ ਦੇ ਵਿੱਚ ਪਰਚੀ ਕੱਟਣ ਜਾ ਰਹੀ ਹੈ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਹਾਂਜੀ ਹਾਂਜੀ।
ਉਹਨਾਂ ਡੀਪੂਆਂ ਨਾਲੋਂ ਵੱਧ ਵੱਡੀਆਂ ਵੱਡੀਆਂ ਲਾਈਨਾਂ ਲੱਗ ਰਹੀਆਂ ਨੇ। ਜਦੋਂ ਕਿ ਪੰਜਾਬ ਸਰਕਾਰ ਕਹਿੰਦੀ ਸੀਗੀ ਵੀ ਅਸੀਂ ਲਾਈਨਾਂ 'ਚ ਨਹੀਂ ਲੱਗਣ ਦੇਵਾਂਗੇ, ਘਰੋਂ ਘਰੀ ਪਹੁੰਚਾਵਾਂਗੇ।
ਹਾਂਜੀ।
ਜਿਹੜਾ ਮਾਰਕਫੈਡ ਜਾ ਰਿਹਾ ਹੈ ਜਾਂ ਜਿਹਦੇ ਕੋਲ ਠੇਕਾ ਹੈ ਹੋਇਆ, ਉਹ ਇਕੱਠੀਆਂ ਲਾਈਨਾਂ ਲਵਾ ਕੇ ਦੇ ਰਿਹਾ, ਕਿਸੇ ਦੇ ਘਰੇ ਨਹੀਂ ਜਾ ਰਿਹਾ ਕਾਰਡ ਹੋਲਡਰ ਦੇ।
ਹਾਂਜੀ ਹਾਂਜੀ ਹਾਂਜੀ,
ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਤੇ ਪੰਜਾਬ ਦੇ ਲੋਕਾਂ ਨਾਲ ਵੱਡਾ ਫਰਾਡ ਹੋ ਰਿਹਾ ਹੈ। ਜਿਹੜਾ 670 ਕਰੋੜ ਰੁਪਈਆ ਨਰੇਗਾ ਚੋਂ ਕੱਢ ਕੇ, ਅਸੀਂ ਸਾਡੇ ਵਕੀਲ ਸਾਹਿਬ ਨੇ ਕਿਹਾ ਸੀਗਾ ਵੀ ਜਿਹੜਾ ਨਰੇਗਾ ਚੋਂ ਤੁਸੀਂ 670 ਕਰੋੜ ਰੁਪਏ ਕਿੱਥੋਂ ਕੱਢੋਗੇ?
ਹਾਂਜੀ, ਹਾਂਜੀ ਹਾਂਜੀ,
ਨਰੇਗਾ ਚੋਂ। ਜਦੋਂ ਕਿ ਜਿਹੜੇ ਗਰੀਬ ਲੋਕ ਨੇ, ਉਹਨਾਂ ਦੀ ਦਿਹਾੜੀ ਨਰੇਗਾ ਸਕੀਮ ਦੀ ਜਿਹੜੀ ਕੰਮ ਖਤਮ ਹੋ ਜਾਊਗਾ।
ਹਾਂਜੀ ਹਾਂਜੀ, ਹਾਂਜੀ।
670 ਕਰੋੜ ਉਧਰੋਂ ਕੱਢ ਕੇ ਆਟੇ ਦੇ ਜਿਹੜੇ ਡੀਪੂ ਬਣਾਏ ਨੇ ਇਹਨਾਂ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ, ਕਰੋੜਾਂ ਰੁਪਈਆ ਖਰਚ ਕੇ ਨੁਕਸਾਨ ਕਰਤਾ ਆਪਣੇ ਨਰੇਗਾ ਸਕੀਮ ਵਾਲਿਆਂ ਦਾ। ਤੇ ਅੱਜ ਸਾਡੇ ਵਕੀਲ ਸਾਹਿਬ ਨੇ ਵੀ ਪੁੱਛਿਆ, ਜੱਜ ਸਾਹਿਬ ਨੇ ਵੀ ਪੁੱਛਿਆ, ਇਹਨਾਂ ਕੋਲ ਕੋਈ ਜਵਾਬ ਨਹੀਂ ਆਇਆ। ਇਹਨਾਂ ਨੇ ਇਹ ਕਿਹਾ ਵੀ ਅਸੀਂ ਘਰ ਘਰ ਪਹੁੰਚਾਵਾਂਗੇ, ਡੀਪੂਆਂ ਤੇ ਪਹੁੰਚਾਵਾਂਗੇ ਜੀ ਕਣਕ, ਉਹਦੇ ਖਰਚ ਕਰ ਰਹੇ ਹਾਂ। ਅੱਜ ਇਹਨਾਂ ਦੀ ਕੋਈ ਉਹ ਨਹੀਂ ਹੋਈ। ਇਹਨਾਂ ਨੇ 2 ਮਹੀਨੇ ਦੀ ਡੇਟ ਮੰਗੀ ਸੀ।
ਪੰਜਾਬ ਸਰਕਾਰ ਨੇ, ਜਿਹੜਾ ਆਪਣੇ ਹਾਈ ਕੋਰਟ ਦੇ ਵਿੱਚ ਪੇਸ਼ੀ ਸੀ।
ਜੀ ਜੀ। ਹਾਂਜੀ ਹਾਂਜੀ।
ਅੱਜ ਹਾਈ ਕੋਰਟ ਦੇ ਵਿੱਚ ਪੇਸ਼ੀ ਸੀ ਸਾਡੀ, ਜਿਹਦੇ ਵਿੱਚ ਇਹਨਾਂ ਨੇ 2 ਮਹੀਨੇ ਦਾ ਸਮਾਂ ਮੰਗਿਆ, ਜਦੋਂ ਕਿ ਜਿਹੜਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਸਾਡੇ ਡਬਲ ਬੈਂਚ ਤੇ ਲੱਗਿਆ ਹੋਇਆ ਸੀ ਕੇਸ, ਜੱਜ ਸਾਹਿਬ ਨੇ ਇੱਕ ਹਫ਼ਤੇ ਦਾ ਇਹਨਾਂ ਨੂੰ ਸਮਾਂ ਦਿੱਤਾ ਹੈ ਤੇ ਜਿਹੜਾ ਵੀ ਇਹਨਾਂ ਨੇ ਜਵਾਬ ਸਵਾਲ ਦੇਣਾ ਸੀ ਅੱਜ ਦੇਤਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਸਾਡਾ ਵਕੀਲ ਸਾਹਿਬ ਤੇ ਹੁਣ ਜਿਹੜਾ ਬਹਿਸ ਤੇ 15 ਤਰੀਕ ਨੂੰ ਬਹਿਸ ਹੋਣੀ ਹੈ, ਤੇ ਜਿਹੜੀ ਪੰਜਾਬ ਸਰਕਾਰ ਹੈ ਉਹ ਜਾਣ ਬੁੱਝ ਕੇ ਡੀਪੂ ਹੋਲਡਰਾਂ ਦਾ ਰੁਜ਼ਗਾਰ ਖਤਮ ਕਰਨਾ ਚਾਹੁੰਦੀ ਹੈ, ਤੇ ਨਾਲ ਹੀ ਜਿਹੜੀ ਨਰੇਗਾ ਸਕੀਮ ਤੋਂ ਕੱਢ ਕੇ ਨਰੇਗਾ ਦਾ ਕੰਮ ਖਤਮ, ਡੀਪੂ ਹੋਲਡਰਾਂ ਦਾ ਕੰਮ, ਜਿਹੜੇ ਆਪਦੇ ਪ੍ਰਾਈਵੇਟ ਬੰਦੇ ਰੱਖ ਕੇ ਇਹਨਾਂ ਨੇ ਠੇਕਾ ਦੇ ਕੇ ਜਿਹੜੀਆਂ ਗੱਡੀਆਂ ਨੇਗੀਆਂ ਉਹਨਾਂ ਤੇ ਸਰਕਾਰੀ ਗੱਡੀਆਂ ਹੋਣੀਆਂ ਚਾਹੀਦੀਆਂ ਨੇ ਪਾਲਿਸੀ ਦੇ ਆਧਾਰ ਤੇ।
ਜੀ। ਹਾਂਜੀ ਹਾਂਜੀ।
ਪਿੰਡਾਂ ਦੇ ਵਿੱਚ ਪ੍ਰਾਈਵੇਟ ਟੈਂਪੂ ਲੈ ਕੇ ਇੱਕ ਜਗ੍ਹਾ ਤੇ ਖੜਾ ਦਿੰਦੇ ਨੇ, ਉੱਥੇ ਲੋਕ ਆਉਂਦੇ ਨੇ। ਉਹਦਾ ਪਹਿਲਾਂ ਨਾਲੋਂ ਜ਼ਿਆਦਾ ਕੰਮ ਖਰਾਬ ਕਰਤਾ। ਪਹਿਲਾਂ ਡੀਪੂ ਹੁੰਦਾ ਸੀਗਾ, ਜਿਹੜੇ ਡੀਪੂ ਪਿੰਡਾਂ ਦੇ ਵਿੱਚ ਉੱਥੇ ਜਾਂਦਾ ਸੀ, ਕਣਕ ਲੈਂਦਾ ਸੀ ਅਗਲਾ, ਕਣਕ ਘਰ ਨੂੰ ਲੈ ਜਾਂਦਾ ਸੀਗਾ। ਹੁਣ ਕੀ ਹੈ, ਲਾਈਨਾਂ ਦੇ ਵਿੱਚ ਲੱਗ ਕੇ ਤੇ ਅੱਧਾ ਆਟਾ ਦਿੰਦੇ ਨੇ, ਅੱਧੀ ਕਣਕ ਦਿੰਦੇ ਨੇ।
ਜੀ ਜੀ।
ਜਿਹੜੀ ਸਕੀਮ ਹੈ ਆਪਦੀ ਨਾਂ ਚਮਾਉਣ ਦੇ ਲਈ, ਆਪਦੀਆਂ ਵੋਟਾਂ ਦੇ ਲਈ ਜਿਹੜਾ ਇਹ ਕੰਮ ਕਰ ਰਹੀ ਹੈ ਸਰਕਾਰ, ਪਰ ਲੋਕਾਂ ਨੂੰ ਹੈਰਾਨ, ਜਾਣ ਬੁੱਝ ਕੇ ਹੈਰਾਨ ਕਰ ਰਹੀ ਹੈ, ਲੋਕਾਂ ਨੂੰ ਗਰੀਬਾਂ ਦਾ ਮਜ਼ਾਕ ਉਡਾ ਰਹੀ ਹੈ ਇਹ ਜਾਣ ਕੇ। ਜਿਹੜੇ ਗਰੀਬ ਲੋਕ ਨੇ ਕਣਕ ਲੈ ਰਹੇ ਨੇ ਨੈਸ਼ਨਲ ਫੂਡ ਸਿਕਿਉਰਿਟੀ ਅਧੀਨ, ਉਹਨਾਂ ਦੀ ਬੇਇੱਜ਼ਤੀ ਕਰ ਰਹੀ ਹੈ ਸਰਕਾਰ ਜਾਣ ਬੁੱਝ ਕੇ, ਜਲੀਲ ਕਰ ਰਹੀ ਉਹਨਾਂ ਨੂੰ।
ਜੀ ਜੀ। ਹਾਂਜੀ ਹਾਂਜੀ। ਹਾਂਜੀ, ਬਿਲਕੁਲ ਜੀ, ਬਿਲਕੁਲ।
ਜਿਹੜੀ ਸਰਕਾਰ ਹੈ ਗਰੀਬ ਲੋਕਾਂ ਦਾ ਮਜ਼ਾਕ ਉਡਾ ਰਹੀ ਹੈ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਇਹੀ ਕਰਦੇ ਹਾਂ ਵੀ ਤੁਸੀਂ ਜਾਣ ਕੇ ਜਿਹੜੇ ਗਰੀਬ ਲੋਕ ਨੇ ਉਹਨਾਂ ਦਾ ਮਜ਼ਾਕ ਨਾ ਉਡਾਵੋ। ਤੁਸੀਂ ਇਹਨਾਂ ਨੂੰ ਜਿਵੇਂ ਕਣਕ ਮਿਲਦੀ ਹੈ, ਡੀਪੂਆਂ ਤੇ ਵਾਲਾ ਜਾਂਦਾ ਹੈ, ਕਣਕ ਲੈ ਕੇ ਘਰ ਨੂੰ ਮੁੜ ਜਾਂਦਾ ਹੈ, ਪਰ ਉੱਥੇ ਕੀ ਹੁੰਦਾ ਹੈ, ਜਲੀਲ ਵੀ ਹੁੰਦੇ ਨੇ ਲੋਕ ਤੇ ਉਹਨਾਂ ਦਾ ਮਜ਼ਾਕ ਵੀ ਉੱਡਦਾ ਹੈ।
ਜੀ ਜੀ।
ਇਸ ਕਰਕੇ ਪੰਜਾਬ ਸਰਕਾਰ ਧੱਕਾ ਕਰ ਰਹੀ ਹੈ।
ਬਿਲਕੁਲ ਬਿਲਕੁਲ ਜੀ।
ਅਸੀਂ ਤਾਂ ਬੇਨਤੀ ਇਹੀ ਕਰਾਂਗੇ ਵੀ ਵਾਪਸ ਲੈ ਜੇ, ਨਹੀਂ ਸਾਨੂੰ ਪੰਜਾਬ ਹਰਿਆਣਾ ਹਾਈ ਕੋਰਟ ਤੇ ਪੂਰਾ ਯਕੀਨ ਹੈ ਤੇ 15 ਤਰੀਕ ਨੂੰ ਜਿਹੜੀ ਸਾਡੀ ਪੇਸ਼ੀ ਹੋਊਗੀ ਤਾਂ ਸਾਡੀ ਜਿੱਤ ਪੱਕੀ ਹੋਊਗੀ, ਸਾਨੂੰ ਪੂਰਾ ਯਕੀਨ ਹੈ।
ਹਾਂਜੀ, ਬਾਕੀ ਸਰ ਇੱਕ ਹੋਰ ਪੁੱਛਣਾ ਚਾਹਾਂਗੇ, ਜਿੱਦਾਂ ਅੱਜ ਮਤਲਬ ਤੁਸੀਂ ਕਹਿੰਦੇ ਵੀ 15 ਤਰੀਕ ਮਿਲੀ ਹੈ, ਤੇ ਉਦੋਂ ਤੱਕ ਕੋਈ ਇਸ ਤਰ੍ਹਾਂ ਦਾ ਤਾਂ ਨਹੀਂ ਮਤਲਬ ਵੀ ਕੋਈ ਜੋ ਆਪਾਂ ਕਹਿੰਦੇ ਵੀ ਆਟਾ ਘਰ ਘਰ ਪਹੁੰਚਾਉਣ ਦਾ ਕੋਈ ਜਿਹੜਾ ਮਸਲਾ ਹੈ, ਤੇ ਉਹ ਤੇ ਕੋਈ ਵਿਚਾਰ ਹੋ ਰਹੀ ਹੋਵੇ ਜਾਂ ਉਹ ਤੇ ਕੋਈ ਸਟੇ ਵਗੈਰਾ ਲੱਗੀ ਹੋਵੇ ਜੀ?
ਹਾਂਜੀ, ਨਹੀਂ ਇਹ ਕੋਈ ਨਹੀਂ ਹੈਗੀ।
ਹਾਂਜੀ
ਇਹ ਜਿਹੜੀ ਪੰਜਾਬ ਸਰਕਾਰ ਹੈ, ਇਹ ਜਦੋਂ ਕਿ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ, ਇਹਨਾਂ ਨੂੰ ਵੀ ਪਤਾ ਹੈ ਜਿਹੜਾ ਆਟਾ ਹੈ ਉਹ ਇਹਨਾਂ ਨੇ ਪੀਸ ਲਿਆ, ਆਟੇ ਦੀ ਜਿਹੜੀ ਮਿਆਦ ਹੈ ਉਹ ਸਿਰਫ 15 ਦਿਨ ਦੀ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਜਿਹੜੀ ਕਣਕ ਹੈ 2 ਸਾਲ 2.5-3 ਸਾਲ ਖਰਾਬ ਨਹੀਂ ਹੋ ਸਕਦੀ।
ਬਿਲਕੁਲ ਜੀ।
ਆਟਾ ਵੱਧ ਤੋਂ ਵੱਧ 15 ਜਾਂ 18 ਦਿਨ ਰਹਿ ਸਕਦਾ ਹੈ, ਉਸ ਤੋਂ ਬਾਅਦ ਉਹਦੇ ਵਿੱਚ ਸੁੰਡੀ ਪੈ ਜਾਂਦੀ ਹੈ। ਇਸ ਕਰਕੇ ਜਿਹੜੀ ਪੰਜਾਬ ਸਰਕਾਰ ਹੈ ਉਹ ਕੇਸ ਚੱਲਣ ਦੇ ਬਾਵਜੂਦ ਵੀ, ਹਾਈ ਕੋਰਟ ਦੇ ਜਾਣ ਦੇ ਬਾਵਜੂਦ ਵੀ ਜਾ ਕੇ ਪਿੰਡਾਂ ਦੇ ਵਿੱਚ ਗੱਡੀ ਲਿਜਾ ਕੇ ਤੇ ਮਾਰਕਫੈੱਡ ਦੇ ਬੰਦੇ ਜਾਂਦੇ ਨੇ, ਜਿਹੜੇ ਪ੍ਰਾਈਵੇਟ ਬੰਦੇ ਰੱਖੇ ਨੇ ਉਹ ਜਾਂਦੇ ਨੇ, ਜਿਹੜੇ ਕੰਪਨੀ ਕੋਲ ਠੇਕਾ ਉਹ ਜਾਂਦੇ ਨੇ, ਪਿੰਡਾਂ 'ਚ ਜਾ ਕੇ ਫਊਆ ਉਹਨਾਂ ਦੀਆਂ ਵੀਡੀਓਆਂ ਹੋਰ ਪੂਰੀਆਂ ਵਾਇਰਲ ਹੋ ਰਹੀਆਂ ਨੇ ਗਰੀਬ ਲੋਕਾਂ ਦੀਆਂ।
ਹਾਂਜੀ
ਬਹੁਤ ਵੱਡਾ ਧੱਕਾ ਹੋ ਰਿਹਾ ਹੈ, ਜਦੋਂ ਕਿ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ।
ਬਿਲਕੁਲ ਜੀ,
ਉਹਨਾਂ ਨੂੰ ਵੇਟ ਕਰਨੀ ਚਾਹੀਦੀ ਹੈ। ਇਸ ਕਰਕੇ ਜਿਹੜੀ ਪੰਜਾਬ ਸਰਕਾਰ ਹੈ, ਜਿਹੜੀ 24 ਦੀਆਂ ਵੋਟਾਂ ਨੇ, ਉਹਨਾਂ ਦੇ ਲੋਕਾਂ ਦਾ ਜਾਂ ਪੰਜਾਬ ਦੇ ਖਜ਼ਾਨੇ ਦਾ ਕੋਈ ਪਰਵਾਹ ਨਹੀਂ, ਉਹਨਾਂ ਨੂੰ ਆਪਣੀ ਵੋਟਾਂ ਦਾ ਇੱਕ ਮਤਲਬ ਹੈ ਜੀ।
ਅੱਛਾ, ਬਾਕੀ ਸਰ ਜਿੱਦਾਂ ਮਤਲਬ ਤੁਹਾਡੇ ਕੋਲੇ ਜੋ ਕਸਟਮਰ ਲਾ ਲਓ ਜਾਂ ਕਾਰਡ ਧਾਰਕ, ਉਹਨਾਂ ਨਾਲ ਵੀ ਤੁਹਾਡੀ ਕੋਈ ਗੱਲਬਾਤ ਹੁੰਦੀ ਹੋਊ, ਉਹ ਕੀ ਕਹਿਣਾ ਚਾਹੁੰਦੇ ਨੇ? ਉਹ ਆਟਾ ਲੈ ਕੇ ਖੁਸ਼ ਨੇ ਜਾਂ ਕਣਕ ਲੈ ਕੇ ਖੁਸ਼ ਨੇ?
ਜਿਹੜੇ ਕਾਰਡ ਹੋਲਡਰ ਨੇ ਉਹ ਵੀ ਹਾਈ ਕੋਰਟ ਵਿੱਚ ਪਹੁੰਚੇ ਹੋਏ ਨੇ।
ਅੱਛਾ ਜੀ।
ਹਾਈ ਕੋਰਟ ਦੇ ਵਿੱਚ ਕਾਰਡ ਹੋਲਡਰ ਪਹੁੰਚੇ ਹੋਏ ਨੇ ਵੀ ਅਸੀਂ ਆਟਾ ਨਹੀਂ ਲੈਣਾ, ਕਿਉਂਕਿ ਆਟੇ ਦੇ ਵਿੱਚੋਂ ਜਦੋਂ ਕਣਕ ਜਾਊਗੀ ਮਿੱਲਾਂ ਦੇ ਵਿੱਚ, ਵਧੀਆ ਕਣਕ ਲੈ ਕੇ ਜਾਣਗੇ, ਉੱਥੋਂ ਮਿੱਲ ਵਾਲੇ ਵਧੀਆ ਕਣਕ ਵੇਚ ਕੇ ਘਟੀਆ ਕੁਆਲਿਟੀ ਦੀ ਕਣਕ ਲੈ ਕੇ ਉਹਦੇ ਵਿੱਚੋਂ ਮੈਦਾ ਸਹੀ ਕੱਢੀ ਜਾਊਗੀ, ਉਹਦੇ ਵਿੱਚ ਚਿੱਟਾ ਆਟਾ ਕਰਨ ਵਾਸਤੇ ਕਿਰਕੀ ਪਾਈ ਜਾਊਗੀ, ਕਿਰਕੀ ਪਾ ਕੇ ਚਿੱਟਾ ਆਟਾ ਪੀਸਿਆ ਜਾਊਗਾ।
ਬਿਲਕੁਲ ਜੀ, ਬਿਲਕੁਲ,
ਜਿਹੜੀ ਉਹਦੀ ਮਿਆਦ ਹੈ ਉਹ ਵੱਧ ਤੋਂ ਵੱਧ 15 ਦਿਨ ਹੋ ਸਕਦੀ ਹੈ, ਕਿਉਂਕਿ ਜਿਹੜਾ ਮਿੱਲ ਦੇ ਵਿੱਚ ਆਟਾ ਹੈ ਉਹਦੇ ਵਿੱਚ ਪਾਣੀ ਪਾ ਕੇ, ਯਾਨੀ ਕਿ ਜਿਹੜੀ ਉਹਦੀ ਮੋਇਸਚਰ ਹੈ ਘੱਟੋ ਘੱਟ 18-20 ਮੋਇਸਚਰ ਹੋਣਾ ਚਾਹੀਦਾ ਹੈ, ਤਾਂ ਆਟਾ ਪੀਸਿਆ ਜਾਂਦਾ ਹੈ। ਜਿਹੜੀ ਆਪਣੇ ਪਿੰਡਾਂ ਦੇ ਵਿੱਚ ਸਾਡੇ ਤੋਂ ਕਣਕ ਲੈ ਕੇ ਜਾਂਦੇ ਨੇ, ਉਹ ਕਣਕ ਲਿਜਾ ਕੇ ਧੋਂਦੇ ਨੇ, ਧੋ ਕੇ ਪੀਹਣਾ ਕਰਨਗੇ, ਪੀਹਣਾ ਕਰਨ ਨੂੰ ਸੁਕਾ ਕੇ ਫੇਰ ਪੀਸੀ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ,
ਉਹ ਮਹੀਨਾ 20 ਦਿਨ ਰਹਿ ਜਾਂਦਾ, ਕਿਉਂਕਿ ਉਹ ਸੁਕਾ ਕੇ ਪੀਸਿਆ ਜਾਂਦਾ ਆਟਾ। ਜਿਹੜਾ ਮਿੱਲਾਂ 'ਚ ਆਟਾ ਪੀਸਿਆ ਜਾਂਦਾ ਹੈ ਉਹ 18 ਮੋਰਚਾ ਦਾ ਪੀਸਿਆ ਜਾਂਦਾ ਹੈ। ਇਸ ਕਰਕੇ ਜਿਹੜਾ ਘਟੀਆ ਕੁਆਲਿਟੀ ਦਾ ਆਟਾ ਲੋਕਾਂ ਖਾਣ ਲਈ ਮਜਬੂਰ ਹੋਣਗੇ। ਪੰਜਾਬ ਸਰਕਾਰ ਨੂੰ ਧੱਕੇ ਨਾਲ ਘਟੀਆ ਕੁਆਲਿਟੀ ਦਾ ਸੁੰਡਾਂ ਵਾਲਾ ਆਟਾ, ਜਿਹਦੇ ਵਿੱਚ ਸੁੰਡੀ ਪਊਗੀ, ਉਹਨੂੰ ਖਾਣ ਲਈ ਪੰਜਾਬ ਦੇ ਲੋਕ, ਗਰੀਬ ਲੋਕ ਧੱਕੇ ਨਾਲ ਖਵਾ ਰਹੀ ਹੈ ਪੰਜਾਬ ਸਰਕਾਰ।
ਅੱਛਾ, ਬਾਕੀ ਸਰ ਜਿੱਦਾਂ ਮਤਲਬ 15 ਤਰੀਕ ਰੱਖੀ ਗਈ ਹੈ ਜੋ ਅਗਲੀ ਸੁਣਵਾਈ ਹੈ, ਅਗਰ ਉਹ ਤੇ ਕੋਈ ਸਹੀ ਫੈਸਲਾ ਨਹੀਂ ਆਉਂਦਾ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਵੇਗਾ?
ਦੇਖੋ, ਸਾਨੂੰ ਚਾਹੇ ਸੁਪਰੀਮ ਕੋਰਟ ਜਾਣਾ ਪਵੇ।
ਹਾਂਜੀ ਹਾਂਜੀ।
ਪਹਿਲੀ ਗੱਲ ਤਾਂ ਸਾਨੂੰ ਪੂਰੀ ਉਮੀਦ ਹੈ, ਪੂਰਾ ਸਾਨੂੰ ਵੀ ਜਿਹੜਾ ਸਾਡੇ ਹੱਕ ਦੇ ਵਿੱਚ ਫੈਸਲਾ ਹੋਊਗਾ। ਚਲੋ ਜੇ ਕੁਦਰਤ ਨਹੀਂ ਵੀ ਹੁੰਦੀ, ਬਾਈ ਦੀ ਕੋਈ 1% ਇੱਧਰ ਉੱਧਰ ਹੁੰਦੇ ਹੈ, ਤਾਂ ਅਸੀਂ ਸੁਪਰੀਮ ਕੋਰਟ ਵਿੱਚ ਵੀ ਜਾਵਾਂਗੇ। ਮੁੱਖ ਮੰਤਰੀ ਦਾ ਜਿਹੜਾ ਹਲਕਾ ਧੂਰੀ ਹੈ, ਉਹਦਾ ਘਿਰਾਓ ਵੀ ਹੋਊਗਾ, ਪੱਕੇ ਮੋਰਚੇ ਲੱਗਣਗੇ, ਪਰ ਜਿਹੜਾ ਪੰਜਾਬ ਦੇ ਡਿਪੂ ਹੋਲਡਰਾਂ ਦਾ ਰੁਜ਼ਗਾਰ ਹੈ ਉਹ ਖੋਹਣ ਨਹੀਂ ਦਿੱਤਾ ਜਾਊਗਾ।
ਹਾਂਜੀ ਹਾਂਜੀ,
ਸਾਨੂੰ ਜਿਹੜੀ ਮਰਜ਼ੀ ਕੁਰਬਾਨੀ ਕਰਨੀ ਪੈ ਜੇ, ਪੱਕੇ ਮੋਰਚੇ ਲਾਉਣੇ ਪੈ ਜਾਣ, ਚਾਹੇ ਸਾਨੂੰ ਜਿਹੜੀ ਮਰਜ਼ੀ ਕੁਰਬਾਨੀ ਕਰਨੀ ਪੈ ਜੇ, ਭੁੱਖ ਹੜਤਾਲ ਤੇ ਕੀ ਤੇ ਸੁਪਰੀਮ ਕੋਰਟ ਜਾਣੀ ਜਾਣਾ ਸੀ, ਪਰ ਅਸੀਂ ਵਾਪਸ ਨਹੀਂ ਮੁੜਾਂਗੇ, ਜਿੱਤ ਕੇ ਮੁੜਾਂਗੇ।
Thank you ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਕੁਦਰਤ ਕਰੇ ਫੈਸਲੇ ਜੋ ਵੀ ਫੈਸਲੇ ਆਉਣ ਤੁਹਾਡੇ ਹੱਕ ਦੇ ਵਿੱਚ ਆਉਣ। YouTube channel only truth 028 ਵੱਲੋਂ ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ ਚੈਨਲ ਦਾ, ਸਾਰੇ ਦਰਸ਼ਕਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।